Sher-e-Punjab Maharaja Ranjit Singh ਇੱਕ ਸ਼ਰਾਬੀ ਰਾਜਾ ਸੀ। ਉਹ ਸ਼ਰਾਬ ਪੀਣ ਦਾ ਸ਼ੌਕੀਨ ਸੀ। ਉਹ ਵੇਸਵਾਵਾਂ ਦਾ ਨਾਚ ਦੇਖਦਾ ਸੀ। ਉਹ ਅਫੀਮ ਖਾਂਦਾ ਸੀ। ਉਹ ਭੰਗੀ ਪੋਸਤੀ ਸੀ। ਉਹ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਚੱਲਦਾ ਸੀ। ਕਿਉਂ? ਕਿਉਂਕਿ ਉਹਦੀ ਚਿਖਾ ਦੇ ਨਾਲ ਉਹਦੀਆਂ ਕਰੀਬੀ ਰਾਣੀਆਂ, ਉਹਦੀਆਂ ਚਹੇਤੀਆਂ ਰਾਣੀਆਂ ਸਤੀ ਹੋਈਆਂ ਸਨ ਤੇ ਸਾਡੇ ਗੁਰੂ ਸਾਹਿਬ ਨੇ ਤਾਂ ਸਤੀ ਪ੍ਰਥਾ ਦੇ ਉੱਤੇ ਰੋਕ ਲਾਈ ਹੋਈ ਸੀ। ਇਹ ਉਹ ਗੱਲਾਂ ਨੇ ਜੋ ਅਕਸਰ ਸਾਡੇ ਮਹਾਰਾਜੇ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਉਹਦੇ ਖਿਲਾਫ ਬੋਲੀਆਂ ਜਾਂਦੀਆਂ ਨੇ ਤੇ ਤੁਸੀਂ ਵੀ ਜ਼ਰੂਰ ਕਿਤੇ ਨਾ ਕਿਤੇ ਇਹ ਪੜ੍ਹੀਆਂ ਜਾਂ ਸੁਣੀਆਂ ਹੋਣਗੀਆਂ। ਪਰ ਕੀ ਕਦੀ ਆਪਾਂ ਇਹਨਾਂ ਗੱਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ? ਕੀ ਕਦੀ ਅਸੀਂ ਇਹ ਗੱਲਾਂ ਕਰਨ ਵਾਲਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਮਹਾਰਾਜਾ ਕਿਵੇਂ ਦਾ ਸੀ, ਉਹਦਾ ਕਿਰਦਾਰ ਕਿਵੇਂ ਦਾ ਸੀ, ਸਾਡਾ ਸਿੱਖ ਰਾਜ ਕਿਵੇਂ ਦਾ ਸੀ? ਜਾਂ ਕਦੀ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਗੱਲਾਂ ਆ ਕਿੱਥੋਂ ਰਹੀਆਂ ਨੇ, ਕਿਹੜੀ ਮਾਨਸਿਕਤਾ ਚੋਂ ਨਿਕਲੀਆਂ ਨੇ ਇਹ ਗੱਲਾਂ? ਸ਼ਾਇਦ ਨਹੀਂ। ਤਾਂ ਹੀ ਤਾਂ ਲੋਕਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹਨਾਂ ਨੇ ਸਾਡੇ ਮਹਾਰਾਜੇ ਨੂੰ, ਸਾਡੇ ਨਾਇਕ ਨੂੰ, ਸਾਡੇ ਆਈਡਲ ਨੂੰ ਚੋਰ, ਲੁਟੇਰਾ, ਡਾਕੂ ਕਹਿਣਾ ਸ਼ੁਰੂ ਕਰਤਾ। ਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਕਿਸੇ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ। ਉਹ ਵੀਡੀਓ ਦੀ ਇੱਕ ਕਲਿੱਪ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
क्योंकि जब सिखों का दौर था राजा रणजीत सिंह का, तो उन्होंने क्या किया कि यहाँ पे जितने भी कह लें कि ज्वेल्स मौजूद थे और जितने भी कीमती पत्थर मौजूद थे और डायमंड्स ख़ास तौर पे, उन्होंने सारे उतरवा लिए और वो ले गए इंडिया, अमृतसर, जहाँ पे गोल्डन टेम्पल जो था, उन्होंने वहाँ पे उन पत्थरों का इस्तेमाल किया।
ਹੁਣੇ ਤੁਸੀਂ ਇਹ ਜਿਹੜੀ ਵੀਡੀਓ ਦੇਖੀ, ਇਹਦੇ 'ਚ ਕੁੜੀ ਗੱਲ ਕਰ ਰਹੀ ਹੈ ਜਹਾਂਗੀਰ ਦੀ ਕਬਰ ਦੀ। ਉਹ ਕਹਿੰਦੀ ਹੈ ਕਿ ਕਿਸੇ ਟਾਈਮ ਤੇ ਇਸ ਕਬਰ ਦੇ ਉੱਪਰ ਨਾ ਬਹੁਤ ਬੇਸ਼ਕੀਮਤੀ ਹੀਰੇ ਜਵਾਹਰਾਤ ਲੱਗੇ ਸੀ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਉਂਦਾ ਆ, ਮਹਾਰਾਜਾ ਇਸ ਜਗ੍ਹਾ ਤੋਂ ਹੀਰੇ ਲੁੱਟ ਕੇ ਲੈ ਜਾਂਦਾ ਆ ਤੇ ਉਹ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਜਾ ਕੇ ਜਿਹੜੇ ਆ ਉਹ ਹੀਰੇ ਉੱਥੇ ਚੜ੍ਹਾ ਦਿੰਦਾ ਆ। ਆਪਣੀ ਇਸ ਭੈਣ ਨੂੰ ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਕਿਸੇ ਜੰਗ ਤੇ ਜਾਂਦਾ ਸੀ, ਫਿਰ ਭਾਵੇਂ ਉਹ ਕਿਸੇ ਤੇ ਚੜ੍ਹ ਕੇ ਜਾਂਦਾ ਸੀ ਜਾਂ ਸਾਹਮਣੇ ਤੋਂ ਕੋਈ ਚੜ੍ਹ ਕੇ ਆਉਂਦਾ ਸੀ, ਉਹ ਕਦੀ ਵੀ ਜੰਗ ਜਿੱਤਣ ਤੋਂ ਬਾਅਦ ਲੁੱਟ ਖੋਹ ਨਹੀਂ ਸੀ ਕਰਦਾ। ਉਹ ਸਾਹਮਣੇ ਵਾਲੇ ਦੇ ਨਾਲ ਇੱਕ ਡੀਲ ਕਰਦਾ ਸੀ, ਇੱਕ ਸਹਿਮਤੀ ਪ੍ਰਗਟਾਉਂਦਾ ਸੀ ਕਿ ਅਸੀਂ ਤੁਹਾਨੂੰ ਜਿੱਤ ਲਿਆ ਵਾ, ਤੁਸੀਂ ਸਾਡੀ ਅਧੀਨਗੀ ਕਬੂਲ ਕਰ ਲਈ ਆ ਤੇ ਹੁਣ ਤੁਹਾਨੂੰ ਸਾਲ ਦਾ ਨਜ਼ਰਾਨੇ ਦੇ ਤੌਰ ਤੇ, ਟੈਕਸ ਦੇ ਤੌਰ ਤੇ ਸਾਨੂੰ ਇੰਨੀ ਰਕਮ ਜਿਹੜੀ ਆ ਉਹ ਦੇਣੀ ਪਊਗੀ। ਤੇ ਦੂਜੀ ਗੱਲ, ਮਹਾਰਾਜਾ ਰਣਜੀਤ ਸਿੰਘ ਦਾ ਇੱਕ ਅਸੂਲ ਸੀ। ਉਸਨੇ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਪਰ ਸ਼੍ਰੀ ਦਰਬਾਰ ਸਾਹਿਬ ਵਿਖੇ ਅਜਿਹੀ ਕੋਈ ਵੀ ਚੀਜ਼ ਭੇਟ ਨਹੀਂ ਕੀਤੀ ਜਿਹੜੀ ਉਸਨੇ ਕਿਸੇ ਤੋਂ ਖੋਹੀ ਹੋਵੇ। ਤੇ ਇਹ ਗੱਲ ਸਾਫ਼ ਲਿਖੀ ਆ ਕਰਮ ਸਿੰਘ ਹਿਸਟੋਰੀਅਨ ਦੀ ਕਿਤਾਬ ਅੰਮ੍ਰਿਤਸਰ ਦੀ ਤਵਾਰੀਖ ਵਿੱਚ। nihang singh ਫੌਜਾਂ ਨੇ ਜੋ ਜੇਕਰ ਉਹ ਲੁੱਟ ਖੋਹ ਕਰਕੇ ਕੋਈ ਚੀਜ਼ ਲੈ ਵੀ ਆਉਂਦੇ ਸੀ ਜਾਂ ਉਹਦੀ ਸੈਨਾ 'ਚੋਂ ਕੋਈ ਲੁੱਟ ਖੋਹ ਕਰਕੇ ਕੋਈ ਚੀਜ਼ ਲੈ ਕੇ ਆਉਂਦਾ ਸੀ, ਫਿਰ ਭਾਵੇਂ ਉਹ ਚੀਜ਼ ਕਿੰਨੀ ਵੀ ਬੇਸ਼ਕੀਮਤੀ ਕਿਉਂ ਨਾ ਹੋਵੇ, ਮਹਾਰਾਜਾ ਰਣਜੀਤ ਸਿੰਘ ਕਦੀ ਵੀ ਲੁੱਟ ਖੋਹ ਕੀਤੀ ਹੋਈ ਚੀਜ਼ ਜਿਹੜੀ ਆ ਉਹ ਦਰਬਾਰ ਸਾਹਿਬ ਵਿਖੇ ਭੇਟ ਨਹੀਂ ਸੀ ਕਰਦਾ। ਇਹ ਉਹਦਾ ਅਸੂਲ ਸੀ। ਤੇ ਫਿਰ ਇੱਕ ਗੱਲ ਹੋਰ ਕਿ ਉਹ ਮਹਾਰਾਜਾ ਰਣਜੀਤ ਸਿੰਘ ਜਿਹੜਾ ਗੁਰਦੁਆਰਿਆਂ ਦੇ ਨਾਲੋਂ ਜ਼ਿਆਦਾ ਮੰਦਰਾਂ ਤੇ ਮਸਜਿਦਾਂ ਨੂੰ ਸੋਨਾ, ਹੀਰੇ, ਜਵਾਹਰਾਤ ਭੇਟ ਕਰਦਾ ਹੋਵੇ, ਕੀ ਉਹ ਮਹਾਰਾਜਾ ਇਹੋ ਜਿਹੀ ਹਰਕਤ ਕਰੂਗਾ? ਤੇ ਹੁਣ ਜਿਹੜੀਆਂ ਬਾਕੀ ਗੱਲਾਂ ਕੀਤੀਆਂ ਜਾਂਦੀਆਂ ਮਹਾਰਾਜਾ ਰਣਜੀਤ ਸਿੰਘ ਨੂੰ ਬਦਨਾਮ ਕਰਨ ਵਾਸਤੇ, ਉਹਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਕਿ ਉਹ ਸ਼ਰਾਬ ਪੀਂਦਾ ਸੀ, ਉਹਦੇ ਨਾਲ ਔਰਤਾਂ ਸਤੀ ਹੋਈਆਂ ਸੀ, ਇਹਦੇ ਪਿੱਛੇ ਕੀ ਸੱਚਾਈ ਆ, ਇਹ ਵੀ ਜਾਣ ਲੈਂਦੇ ਹੁਣ ਆਪਾਂ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਇੱਕ ਅੰਗਰੇਜ਼ ਵਜ਼ੀਰ ਸੀ ਜਿਹਦਾ ਨਾਮ ਸੀ ਅਲਾਰਡ ਤੇ ਉਹਦਾ ਇੱਕ ਪੁੱਤਰ ਸੀ ਐਚਨੀਜ਼। ਹੁਣ ਹੁੰਦਾ ਕੀ ਆ ਕਿ ਐਚਨੀਜ਼ ਜਿਹੜਾ ਆ ਉਹ ਬਹੁਤ ਬਿਮਾਰ ਪੈ ਜਾਂਦਾ ਆ ਬਹੁਤ ਸਾਰੇ ਵੈਦ ਜਿਹੜੇ ਆ ਉਹਦਾ ਇਲਾਜ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਠੀਕ ਨਹੀਂ ਹੁੰਦਾ ਤੇ ਉਹਦੇ ਇਲਾਜ ਵਾਸਤੇ ਫਿਰ ਇੱਕ ਅੰਗਰੇਜ਼ ਡਾਕਟਰ ਨੂੰ ਬੁਲਾਇਆ ਜਾਂਦਾ ਵਾ, ਜਿਹਦਾ ਨਾਮ ਸੀ ਹੈਨਰੀ ਮਾਰਟਨ। ਹੈਨਰੀ ਮਾਰਟਨ ਹੁਣ ਜਦੋਂ ਐਚਨੀਸ ਦਾ ਇਲਾਜ ਕਰਦਾ ਆ ਤਾਂ ਉਹ ਬਹੁਤ ਜਲਦੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਆ। ਹੁਣ ਜਦੋਂ ਐਚਨੀਸ ਪੂਰੀ ਤਰ੍ਹਾਂ ਠੀਕ ਹੋ ਜਾਂਦਾ ਤਾਂ ਅਲਾਰਡ ਕੀ ਕਰਦਾ, ਜਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਇਹ ਜੋ ਡਾਕਟਰ ਆ, ਅੰਗਰੇਜ਼ ਡਾਕਟਰ ਆ ਹੈਨਰੀ ਮਾਰਟਨ, ਇਹ ਬਹੁਤ ਹੀ ਕਾਬਲ ਡਾਕਟਰ ਆ, ਇਹਨੇ ਦਿਨਾਂ ਦੇ ਵਿੱਚ ਹੀ ਮੇਰੇ ਮੁੰਡੇ ਨੂੰ ਠੀਕ ਕਰਤਾ ਵਾ ਤੇ ਕਿਉਂ ਨਾ ਇਹਨੂੰ ਆਪਾਂ ਆਪਣਾ ਸ਼ਾਹੀ ਡਾਕਟਰ ਬਣਾ ਲਈਏ। ਅਲਾਰਡ ਦੀ ਸਿਫਾਰਿਸ਼ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਡਾਕਟਰ ਹੈਨਰੀ ਮਾਰਟਨ ਨੂੰ ਆਪਣੇ ਦਰਬਾਰ ਵਿੱਚ ਰੱਖ ਲੈਂਦੇ ਆ ਤੇ ਇਹੀ ਡਾਕਟਰ ਅੱਗੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੀ ਵਜ੍ਹਾ ਬਣਦਾ ਆ। ਹੈਨਰੀ ਮਾਰਟਨ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੀ ਵਜ੍ਹਾ ਕਿਵੇਂ ਬਣਦਾ, ਇਹ ਜਾਣਨ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਆ ਕਿ ਹੈਨਰੀ ਮਾਰਟਨ ਦਾ ਪਿਛੋਕੜ ਕੀ ਆ। ਹੁਣ ਜਦੋਂ ਆਪਾਂ ਨਿਊ ਵਰਲਡ ਆਰਡਰ ਦੀ ਗੱਲ ਕਰਦੇ ਆ ਤਾਂ ਆਪਾਂ ਇੱਕ ਜਿਹੜੀ ਫੈਮਿਲੀ ਆ ਉਹਦਾ ਨਾਮ ਬਹੁਤ ਸੁਣਦੇ ਆ, ਜੋ ਸੰਸਾਰ ਦੀ ਸਭ ਤੋਂ ਵੱਡੀ ਬੈਂਕਰ ਫੈਮਿਲੀ ਆ, ਜਿਹਦਾ ਨਾਮ ਆ ਰੌਥਚਾਈਲਡ ਫੈਮਿਲੀ। ਇਹ ਰੌਥਚਾਈਲਡ ਫੈਮਿਲੀ ਉਹੀ ਫੈਮਿਲੀ ਆ ਜਿਨ੍ਹਾਂ ਨੇ ਈਸਟ ਇੰਡੀਆ ਕੰਪਨੀ ਨੂੰ ਭਾਰਤ ਭੇਜਿਆ ਸੀ। ਹੁਣ ਇੱਥੇ ਇੱਕ ਫੈਕਟ ਤੁਹਾਨੂੰ ਮੈਂ ਹੋਰ ਦੱਸਦਾ ਕਿ ਜਿਹੜੀ ਰੌਥਚਾਈਲਡ ਫੈਮਿਲੀ ਆ, ਇਹਨਾਂ ਨੇ ਸੰਸਾਰ ਦੇ ਵਿੱਚ ਤਕਰੀਬਨ ਸਾਰਿਆਂ ਨੂੰ ਕਰਜ਼ਾ ਦਿੱਤਾ ਆ ਵਾ, ਜਿੰਨੇ ਵੀ ਰਾਜਾ ਮਹਾਰਾਜੇ ਹੋਏ ਆ, ਪਰ ਸਿਰਫ ਦੋ ਰਾਜੇ ਇਦਾਂ ਦੇ ਆ ਜਿਨ੍ਹਾਂ ਨੇ ਇਸ ਫੈਮਿਲੀ ਦੇ ਕੋਲੋਂ ਕਰਜ਼ਾ ਨਹੀਂ ਸੀ ਲਿਆ। ਪਹਿਲਾ ਜਿਹੜਾ ਨਪੋਲੀਅਨ ਆ ਉਹਨੇ, ਤੇ ਦੂਜਾ ਮਹਾਰਾਜਾ ਰਣਜੀਤ ਸਿੰਘ। ਤੇ ਹੁਣ ਅੱਜ ਜਦੋਂ ਰਿਸਰਚਾਂ ਚੱਲ ਰਹੀਆਂ ਨੇ, ਖੋਜਾਂ ਹੋ ਰਹੀਆਂ ਨੇ, ਤਾਂ ਇੱਕ ਗੱਲ ਹੋਰ ਸਾਹਮਣੇ ਨਿਕਲ ਕੇ ਆਉਂਦੀ ਆ ਕਿ ਨਪੋਲੀਅਨ ਤੇ ਮਹਾਰਾਜਾ ਰਣਜੀਤ ਸਿੰਘ, ਇਹਨਾਂ ਦੋਨਾਂ ਦੀ ਮੌਤ ਵੀ ਇੱਕੋ ਤਰੀਕਿਆਂ ਨਾਲ ਹੋਈ ਆ। ਸੋ ਆਪਾਂ ਆਪਣੇ ਟੌਪਿਕ ਤੇ ਵਾਪਸ ਆਉਂਦੇ ਆ ਤੇ ਮੈਂ ਗੱਲ ਕਰ ਰਿਹਾ ਸੀ ਰੌਥਚਾਈਲਡ ਫੈਮਿਲੀ ਦੀ। ਹੁਣ ਇਹ ਜਿਹੜੀ ਰੌਥਚਾਈਲਡ ਫੈਮਿਲੀ ਆ, ਇਹਨਾਂ ਦਾ ਇੱਕ ਫੈਮਿਲੀ ਡਾਕਟਰ ਸੀ ਜਿਹਦਾ ਨਾਮ ਸੀ ਸੈਮੂਅਲ ਹੈਨੀਮਨ। ਇਹ ਉਹੀ ਡਾਕਟਰ ਸੈਮੂਅਲ ਹੈਨੀਮਨ ਆ ਜਿਹਨੂੰ ਆਪਾਂ ਹੋਮਿਓਪੈਥਿਕ ਦਾ ਜਨਮਦਾਤਾ ਕਹਿੰਦੇ ਆ। ਤੇ ਇਸ ਡਾਕਟਰ ਦਾ ਅੱਗੇ ਇੱਕ ਵਿਦਿਆਰਥੀ ਸੀ ਜਿਹਦਾ ਨਾਮ ਸੀ ਡਾਕਟਰ ਹੈਨਰੀ ਮਾਰਟਨ। ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਅੱਗੇ ਮੈਨੂੰ ਹੁਣ ਕੁਝ ਕਹਿਣ ਦੀ ਲੋੜ ਆ। ਇੱਥੇ ਗੱਲਾਂ ਜਿਹੜੀਆਂ ਸਾਰੀਆਂ ਕਲੀਅਰ ਹੋ ਜਾਂਦੀਆਂ ਕਿ ਡਾਕਟਰ ਹੈਨਰੀ ਮਾਰਟਨ ਕੌਣ ਸੀ ਤੇ ਉਹਨੂੰ ਮਹਾਰਾਜਾ ਰਣਜੀਤ ਸਿੰਘ ਕੋਲ ਕਿਹਨਾਂ ਵੱਲੋਂ ਭੇਜਿਆ ਗਿਆ ਹੋਊਗਾ। ਹੁਣ ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਜੋ ਡਾਕਟਰ ਸੈਮੂਅਲ ਹੈਨੀਮਨ ਆ, ਜਿਨ੍ਹਾਂ ਨੂੰ ਆਪਾਂ ਹੋਮੋਪੈਥਿਕ ਦਾ ਜਨਮਦਾਤਾ ਕਹਿੰਦੇ ਆ, ਉਹਨਾਂ ਦਾ ਵਿਦਿਆਰਥੀ ਆ ਡਾਕਟਰ ਹੈਨਰੀ ਮਾਰਟਨ। ਤੇ ਹੁਣ ਡਾਕਟਰ ਹੈਨਰੀ ਮਾਰਟਨ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਆ ਜਾਂਦਾ ਆ ਤੇ ਜਦੋਂ ਕਦੀ ਮਹਾਰਾਜਾ ਰਣਜੀਤ ਸਿੰਘ ਬਿਮਾਰ ਪੈਂਦੇ ਹੋਣਗੇ ਤਾਂ ਜ਼ਾਹਰ ਜਿਹੀ ਗੱਲ ਆ ਕਿ ਇਹ ਉਹਨਾਂ ਨੂੰ ਹੋਮੋਪੈਥਿਕ ਦੀ ਦਵਾਈ ਵੀ ਜ਼ਰੂਰ ਦਿੰਦਾ ਹੋਊਗਾ। ਤੇ ਆਪਾਂ ਸਾਰੇ ਜਾਣਦੇ ਆ ਕਿ ਹੋਮੋਪੈਥਿਕ ਦੀ ਦਵਾਈ ਦੇ ਵਿੱਚ ਅਲਕੋਹਲ ਦਾ ਇਸਤੇਮਾਲ ਹੁੰਦਾ ਹੀ ਹੁੰਦਾ ਆ। ਸੋ ਇਸੇ ਤਰ੍ਹਾਂ ਅੱਗੇ ਚੱਲ ਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਜ਼ਿਆਦਾ ਬਿਮਾਰ ਹੁੰਦੇ ਆ ਤਾਂ ਡਾਕਟਰ ਹੈਨਰੀ ਮਾਰਟਨ ਨੇ ਹੋਮੋਪੈਥੀ ਦੇ ਨਾਮ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਾਬ ਦੇ ਵਿੱਚ ਦਵਾਈ ਦੇਣੀ ਚਾਲੂ ਕਰਤੀ, ਜੋ ਉਹਨਾਂ ਵਾਸਤੇ ਜ਼ਹਿਰ ਦਾ ਕੰਮ ਕਰਦੀ ਗਈ। ਤੇ ਇਸੇ ਦੇ ਚੱਲਦਿਆਂ ਅੱਗੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਆ ਉਹਨਾਂ ਦੀ ਮੌਤ ਹੋ ਜਾਂਦੀ ਆ। ਸੋ ਇਸ ਤਰ੍ਹਾਂ ਇੱਕ ਅੰਗਰੇਜ਼ ਡਾਕਟਰ ਜਿਸ ਨੂੰ ਸਾਜ਼ਿਸ਼ ਦੇ ਤਹਿਤ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਭੇਜਿਆ ਗਿਆ ਤੇ ਉਸ ਡਾਕਟਰ ਵੱਲੋਂ ਮਹਾਰਾਜੇ ਨੂੰ ਦਵਾਈ ਦੇ ਨਾਮ ਤੇ ਸ਼ਰਾਬ ਪਿਆਈ ਗਈ ਤੇ ਮਹਾਰਾਜੇ ਦੀ ਮੌਤ ਤੋਂ ਬਾਅਦ ਇਹ ਗੱਲ ਪ੍ਰਚਲਿਤ ਕਰ ਦਿੱਤੀ ਗਈ ਕਿ ਮਹਾਰਾਜਾ ਤਾਂ ਸ਼ਰਾਬ ਪੀਣ ਦਾ ਸ਼ੌਕੀਨ ਸੀ, ਉਹ ਸ਼ਰਾਬੀ ਸੀ।
ਸੋ ਹੁਣ ਆਉਂਦੇ ਹਾਂ ਦੂਜੀ ਗੱਲ ਤੇ ਕਿ ਮਹਾਰਾਜਾ ਰਣਜੀਤ ਸਿੰਘ ਵੇਸਵਾਵਾਂ ਦਾ ਨਾਚ ਵੇਖਣ ਦਾ ਸ਼ੌਕੀਨ ਸੀ। ਪਰ ਇਹ ਦੂਜੀ ਗੱਲ ਕਰਨ ਤੋਂ ਪਹਿਲਾਂ ਇੱਕ ਬੇਨਤੀ ਜੋ ਹਰ ਵਾਰ ਮੈਂ ਕਰਦਾ ਕਿ ਜਿਹੜੇ ਵੀਵਰ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਅਸੀਂ ਇਤਿਹਾਸ ਦੀਆਂ ਅਜਿਹੀ ਵੀਡੀਓ ਜਦੋਂ ਵੀ ਲੈ ਕੇ ਆਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਜਿਹੜੇ ਸਾਡੇ ਪੁਰਾਣੇ ਸਬਸਕ੍ਰਾਈਬਰ ਨੇ, ਉਹ ਆਪਣੀ ਸਬਸਕ੍ਰਿਪਸ਼ਨ ਨੂੰ ਇੱਕ ਵਾਰ ਅਪਡੇਟ ਜ਼ਰੂਰ ਕਰ ਲੈਣ। ਇਸ ਤੋਂ ਇਲਾਵਾ ਸਬਸਕ੍ਰਾਈਬ ਦੇ ਨਾਲ ਇੱਕ ਜੁਆਇਨ ਦਾ ਬਟਨ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਤੁਸੀਂ ਉਹਦੇ ਤੇ ਕਲਿੱਕ ਕਰਕੇ ਸਾਨੂੰ ਜੁਆਇਨ ਵੀ ਕਰ ਸਕਦੇ ਹੋ। ਜੁਆਇਨ ਕਰਨ ਨਾਲ ਕੀ ਹੋਊਗਾ ਕਿ ਤੁਹਾਡੇ ਜਿਹੜੇ ਕਮੈਂਟ ਨੇ ਸਾਨੂੰ ਵੱਖਰੇ ਦਿਖ ਜਾਂਦੇ ਨੇ ਤੇ ਅਸੀਂ ਉਹਨਾਂ ਦਾ ਜਵਾਬ ਫਿਰ ਜ਼ਰੂਰ ਦੇਵਾਂਗੇ। ਇਸ ਤੋਂ ਇਲਾਵਾ ਜਦੋਂ ਅਸੀਂ ਆਪਣੇ ਚੈਨਲ ਤੇ ਲਾਈਵ ਆਉਂਦੇ ਹਾਂ ਤਾਂ ਲਾਈਵ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਸਿੱਧੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਅਸੀਂ ਕੁਝ ਸਪੈਸ਼ਲ ਵੀਡੀਓਸ ਇੱਦਾਂ ਦੀਆਂ ਬਣਾਵਾਂਗੇ ਜੋ ਸਿਰਫ ਤੇ ਸਿਰਫ ਸਾਡੇ ਮੈਂਬਰਸ ਵਾਸਤੇ ਹੋਣਗੀਆਂ, ਇਸ ਕਰਕੇ ਸਾਨੂੰ ਜੁਆਇਨ ਜ਼ਰੂਰ ਕਰੋ। ਤੁਸੀਂ ਸੁਪਰ ਚੈਟ ਰਾਹੀਂ, ਸੁਪਰ thanks ਰਾਹੀਂ ਸਾਨੂੰ ਮੋਟੀਵੇਟ ਵੀ ਕਰ ਸਕਦੇ ਹੋ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਵਧੀਆ ਵਧੀਆ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਈਏ, ਸਿੱਖੀ ਸਿਧਾਂਤਾਂ ਦੇ, ਸਿੱਖ ਇਤਿਹਾਸ ਦੀ ਸਾਂਝ ਜਿਹੜੀ ਆ ਤੁਹਾਡੇ ਨਾਲ ਪਾਉਂਦੇ ਰਹੀਏ। ਤੇ ਹੁਣ ਆਪਾਂ ਜਿਹੜੀ ਗੱਲ ਕਰ ਰਹੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਵੇਸਵਾਵਾਂ ਦਾ ਨਾਚ ਵੇਖਣ ਦਾ ਸ਼ੌਕੀਨ ਸੀ। ਚਲੋ ਮੰਨ ਲੈਂਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਵੇਸਵਾਵਾਂ ਦਾ ਨਾਚ ਵੇਖਣ ਦਾ ਸ਼ੌਕੀਨ ਸੀ, ਪਰ ਇਹਦੇ ਨਾਲ ਸਾਨੂੰ ਇਹ ਵੀ ਯਾਦ ਕਰਨਾ ਚਾਹੀਦਾ ਕਿ ਜਦੋਂ ਉਹਨੂੰ ਉਹਦੀ ਇਸ ਗਲਤੀ ਦਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੁਲਾਇਆ ਜਾਂਦਾ ਵਾ ਤਾਂ ਉਹ ਹਾਜ਼ਰ ਹੁੰਦਾ ਆ, ਉਹਨੂੰ ਕੋੜੇ ਮਾਰਨ ਦੀ ਸਜ਼ਾ ਸੁਣਾਈ ਜਾਂਦੀ ਆ ਤਾਂ ਉਹ ਝੋਲੀ 'ਚ ਪਾਉਂਦਾ ਇਹ ਸਜ਼ਾ ਨੂੰ। ਉਹਦੀ ਇਸ ਹਰਕਤ ਦਾ ਕਰਕੇ ਸ਼੍ਰੀ ਦਰਬਾਰ ਸਾਹਿਬ ਵਿਖੇ ਹੁੰਦੀ ਅਰਦਾਸ ਦੇ ਵਿੱਚੋਂ ਉਹਦੇ ਰਾਜ ਦੀ ਸਲਾਮਤੀ ਵਾਲੀ ਲਾਈਨ ਕੱਢ ਦਿੱਤੀ ਜਾਂਦੀ ਆ। ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਜਿੱਦੀ ਜਾਂ ਹਠੀ ਰਾਜੇ ਵਾਂਗੂ ਇਸ ਗੱਲ ਦਾ ਵਿਰੋਧ ਨਹੀਂ ਸੀ ਕੀਤਾ, ਸਗੋਂ ਉਸਨੇ ਇਹਨਾਂ ਗੱਲਾਂ ਨੂੰ ਵੀ ਸਵੀਕਾਰ ਕੀਤਾ ਸੀ ਤੇ ਅੱਗੇ ਤੋਂ ਅਜਿਹਾ ਨਾ ਕਰਨ ਦੀ ਤੋਬਾ ਵੀ ਕੀਤੀ ਆ। ਸੋ ਬੇਨਤੀ ਆ ਕਿ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਵੇਸਵਾਵਾਂ ਦਾ ਨਾਚ ਵੇਖਣ ਦੀ ਗੱਲ ਕੀਤੀ ਜਾਂਦੀ ਆ, ਉੱਥੇ ਉਸ ਨੂੰ ਕੋੜਿਆਂ ਦੀ ਸਜ਼ਾ ਸੁਣਾਉਣ ਦੀ ਗੱਲ ਵੀ ਜ਼ਰੂਰ ਕੀਤੀ ਜਾਵੇ, ਤਾਂ ਕਿ ਉੱਥੋਂ ਉਹਦੀ ਨਿਮਰਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਣ ਦਾ ਪਤਾ ਲੱਗ ਸਕੇ। ਹੁਣ ਆਉਂਦੇ ਹਾਂ ਆਪਾਂ ਅਗਲੀ ਗੱਲ ਤੇ, ਜਿਹੜੀ ਕਹੀ ਜਾਂਦੀ ਆ ਕਿ ਮਹਾਰਾਜਾ ਰਣਜੀਤ ਸਿੰਘ ਦੀ ਚਿਖਾ ਦੇ ਨਾਲ ਉਹਦੀਆਂ ਪਿਆਰੀਆਂ ਰਾਣੀਆਂ ਜਿਹੜੀਆਂ ਵਾ ਉਹ ਸਤੀ ਹੋਈਆਂ ਸਨ, ਤੇ ਇਹ ਗੱਲ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਕੀਤੀ ਮਹਾਰਾਜਾ ਨੇ। ਹੁਣ ਇੱਥੇ ਇੱਕ ਗੱਲ ਵਿਚਾਰਨ ਦੀ ਲੋੜ ਆ ਕਿ ਰਾਣੀਆਂ ਸਤੀ ਹੋਈਆਂ ਸੀ ਜਾਂ ਕੀਤੀਆਂ ਗਈਆਂ। ਮੁਹੰਮਦ ਲਤੀਫ ਦੀ ਇੱਕ ਕਿਤਾਬ ਆ history of punjab, ਜਿਹਦੇ 'ਚੋਂ ਲਿਖਦਾ ਵਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਚਿਖਾ ਦੇ ਨਾਲ ਉਹਦੀਆਂ ਪਿਆਰੀਆਂ ਰਾਣੀਆਂ ਜਿਹੜੀਆਂ ਉਹ ਸਤੀ ਹੋਈਆਂ। ਹੁਣ ਜਦੋਂ ਮੈਂ ਪੜ੍ਹਦਾ ਨਾ ਤਾਂ ਬਹੁਤ ਹੈਰਾਨ ਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਪਿਆਰੀਆਂ ਰਾਣੀਆਂ ਜਿਹੜੀਆਂ ਨੇ, ਮਹਿਤਾਬ ਕੌਰ, ਰਤਨ ਕੌਰ, ਦਤਾਰ ਕੌਰ, ਦਇਆ ਕੌਰ, ਮਹਾਰਾਣੀ ਜਿੰਦ ਕੌਰ, ਇਹਨਾਂ ਚੋਂ ਤੇ ਕੋਈ ਵੀ ਸਤੀ ਨਾ ਹੋਈ। ਫਿਰ ਉਹ ਕਿਹੜੀਆਂ ਰਾਣੀਆਂ ਸੀ ਜਿਹੜੀਆਂ ਮਹਾਰਾਜੇ ਦੀ ਚਿਖਾ ਦੇ ਨਾਲ ਸਤੀ ਹੋ ਗਈਆਂ? ਹੁਣ ਇੱਥੇ ਤੁਸੀਂ ਸਾਰੇ ਜਾਣ ਕੇ ਬੜੇ ਹੈਰਾਨ ਹੋਵੋਗੇ ਤੇ ਮੈਨੂੰ ਲੱਗਦਾ ਕਿ ਗੱਲ ਨੂੰ ਸਮਝ ਵੀ ਜਾਵੋਗੇ ਕਿ ਉਹ ਕਿਹੜੀਆਂ ਰਾਣੀਆਂ ਸੀ ਜਿਹੜੀਆਂ ਸਤੀ ਹੋਈਆਂ ਤੇ ਕਿਉਂ ਹੋਈਆਂ। ਮਹਾਰਾਜਾ ਰਣਜੀਤ ਸਿੰਘ ਦੀ ਚਿਖਾ ਦੇ ਨਾਲ ਜਿਹੜੀਆਂ ਰਾਣੀਆਂ ਸਤੀ ਹੋਈਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਰਾਣੀਆਂ ਹੀ ਡੋਗਰੇ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੀਆਂ ਸੀ। ਤੇ ਹੁਣ ਜਿਹੜੀਆਂ ਡੋਗਰੇ ਪਰਿਵਾਰ ਦੀਆਂ ਰਾਣੀਆਂ ਵਾ, ਇਹ ਇਸ ਕਰਕੇ ਸਤੀ ਨਹੀਂ ਹੋਈਆਂ ਕਿ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਸੀ ਕਿਤੇ ਮਹਾਰਾਜੇ ਦੇ ਨਾਲ, ਨਹੀਂ, ਸਗੋਂ ਇਹਨਾਂ ਨੂੰ ਇਸ ਲਈ ਸਤੀ ਕੀਤਾ ਗਿਆ ਕਿਉਂਕਿ ਸਬੂਤ ਮਿਟਾਉਣੇ ਸੀ, ਕਿਉਂਕਿ ਇਹ ਉਹ ਰਾਣੀਆਂ ਸੀ ਜਿਨ੍ਹਾਂ ਦੀ ਵਰਤੋਂ ਕੀਤੀ ਗਈ ਸੀ ਧਿਆਨ ਸਿੰਘ ਡੋਗਰੇ ਵੱਲੋਂ maharaja ranjit singh ਨੂੰ ਜ਼ਹਿਰ ਦੇਣ ਵਾਸਤੇ। ਤੇ ਹੁਣ ਧਿਆਨ ਸਿੰਘ ਡੋਗਰੇ ਨੇ ਸਬੂਤ ਮਿਟਾਉਣੇ ਸੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ, ਇਸ ਕਰਕੇ ਧਿਆਨ ਸਿੰਘ ਡੋਗਰੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਚਿਖਾ ਦੇ ਨਾਲ ਧੱਕੇ ਨਾਲ ਇਹਨਾਂ ਰਾਣੀਆਂ ਨੂੰ ਸਤੀ ਕੀਤਾ ਗਿਆ। ਹੁਣ ਇਹ ਰਾਣੀਆਂ ਜਦੋਂ ਸਤੀ ਹੋਣ ਵਾਸਤੇ ਜਾਂਦੀਆਂ ਤਾਂ ਇਹਨਾਂ ਰਾਣੀਆਂ ਦੇ ਅੱਗੇ ਅੱਗੇ ਇੱਕ ਸ਼ਖਸ ਸ਼ੀਸ਼ਾ ਲੈ ਕੇ ਚੱਲਦਾ ਆ। ਉਹ ਸ਼ੀਸ਼ਾ ਕਿਉਂ ਰੱਖਿਆ ਗਿਆ ਸੀ ਇਹਨਾਂ ਰਾਣੀਆਂ ਦੇ ਅੱਗੇ? ਧਿਆਨ ਸਿੰਘ ਡੋਗਰੇ ਵੱਲੋਂ ਕਿਹਾ ਗਿਆ ਸੀ ਕਿ ਇਹ ਰਾਣੀਆਂ ਚਿਖਾ ਨੂੰ ਵੇਖ ਕੇ ਕਿਤੇ ਘਬਰਾ ਨਾ ਜਾਣ, ਇਹਨਾਂ ਦੀ ਅੱਖਾਂ ਦੇ ਵਿੱਚ ਕਿਤੇ ਹੰਝੂ ਨਾ ਆ ਜਾਏ, ਇਸ ਕਰਕੇ ਇਹ ਸ਼ੀਸ਼ਾ ਜਿਹੜਾ ਵਾ ਇਹਨਾਂ ਦੇ ਅੱਗੇ ਰੱਖਿਆ ਗਿਆ ਵਾ। ਪਰ ਉਹ ਸ਼ੀਸ਼ਾ ਪਤਾ ਕਿਉਂ ਰੱਖਿਆ ਗਿਆ ਸੀ? ਉਹਦੀ ਅਸਲ ਵਜ੍ਹਾ ਪਤਾ ਕੀ ਸੀ? ਕਿ ਇਹ ਰਾਣੀਆਂ ਕਿਤੇ ਅੱਖ ਨਾਲ ਵੀ ਕਿਸੇ ਸਿਪਾਹੀ ਨੂੰ ਇਸ਼ਾਰਾ ਨਾ ਕਰ ਦੇਣ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਪਿੱਛੇ ਧਿਆਨ ਸਿੰਘ ਡੋਗਰੇ ਦਾ ਹੱਥ ਆ। ਸੋ ਹੁਣ ਮੈਨੂੰ ਲੱਗਦਾ ਕਿ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜਿਹੜੀਆਂ ਰਾਣੀਆਂ ਸਤੀ ਹੋਈਆਂ ਸਨ ਉਹ ਕਿਉਂ ਹੋਈਆਂ ਸਨ, ਕਿਉਂਕਿ ਧਿਆਨ ਸਿੰਘ ਡੋਗਰੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਸਬੂਤ ਮਿਟਾਉਣੇ ਸੀ, ਇਸ ਕਰਕੇ ਧੱਕੇ ਨਾਲ ਇਹਨਾਂ ਰਾਣੀਆਂ ਨੂੰ ਸਤੀ ਕੀਤਾ ਗਿਆ ਸੀ। ਤੇ ਬਾਅਦ 'ਚ ਕਹਿ ਦਿੱਤਾ ਗਿਆ ਕਿ ਇਹ ਜਿਹੜੀਆਂ ਰਾਣੀਆਂ ਨੇ ਇਹਨਾਂ ਦਾ ਮਹਾਰਾਜੇ ਨਾਲ ਬਹੁਤ ਪਿਆਰ ਸੀ, ਇਸ ਕਰਕੇ ਇਹ ਪਿਆਰ ਦੇ ਸਦਕਾ ਜਿਹੜੀਆਂ ਵਾ ਸਤੀ ਹੋਈਆਂ ਨੇ ਮਹਾਰਾਜੇ ਦੀ ਚਿਖਾ ਦੇ ਨਾਲ। ਮੈਂ ਨਹੀਂ ਜਾਣਦਾ ਕਿ ਤੁਸੀਂ ਮੇਰੀ ਅੱਜ ਦੀ ਵੀਡੀਓ ਨੂੰ ਕਿੰਨਾ ਕੁ ਸਹੀ ਮੰਨਦੇ ਹੋ, ਤੁਸੀਂ ਮੇਰੀਆਂ ਗੱਲਾਂ ਦੇ ਨਾਲ ਕਿੰਨੇ ਕੁ ਸਹਿਮਤ ਹੋ, ਪਰ ਇੱਕ ਵਾਰ ਸੋਚ ਕੇ ਦੇਖੀਏ ਤੇ ਸਵਾਲ ਕਰੀਏ ਆਪਣੇ ਆਪ ਨੂੰ, ਜਦੋਂ ਆਪਾਂ ਇਹ ਸੁਣਦੇ ਹਾਂ, ਜਦੋਂ ਆਪਾਂ ਇਹ ਪੜ੍ਹਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਸ਼ਰਾਬੀ ਸੀ, ਉਹ ਅਫੀਮ ਖਾਂਦਾ ਸੀ, ਉਹ ਭੰਗੀ ਸੀ, ਉਹ ਵੇਸਵਾਵਾਂ ਦਾ ਨਾਚ ਵੇਖਦਾ ਸੀ, ਤਾਂ ਸੋਚ ਕੇ ਦੇਖੀਏ ਕਿ ਉਹ ਰਾਜਾ ਜਿਹੜਾ ਸ਼ਰਾਬ ਪੀਂਦਾ ਹੋਊਗਾ, ਕੀ ਉਹ 40 ਸਾਲ ਤੱਕ ਇੰਨਾ ਵਧੀਆ ਰਾਜ ਕਰ ਸਕਦਾ? ਉਹ ਰਾਜ ਜਿਹਦੇ ਵਿੱਚ ਧਰਮ ਦੇ ਨਾਂ 'ਤੇ ਕਦੇ ਵੀ ਕੋਈ ਦੰਗਾ ਨਹੀਂ ਹੋਇਆ, ਬੇਸ਼ੱਕ ਉਸ ਰਾਜ ਦੇ ਵਿੱਚ ਮੁਸਲਮਾਨਾਂ ਤੇ ਹਿੰਦੂਆਂ ਦੀ ਗਿਣਤੀ ਸਿੱਖਾਂ ਦੇ ਨਾਲੋਂ ਜ਼ਿਆਦਾ ਸੀ, ਉਹ ਰਾਜ ਜਿਹਦੇ ਵਿੱਚ ਉੱਥੋਂ ਦਾ 1 ਰੁਪਈਆ ਇੰਗਲੈਂਡ ਦੇ 13 ਪਾਉਂਡ ਦੇ ਬਰਾਬਰ ਸੀ, ਉਹ ਰਾਜ ਜਿਹਦੇ ਵਿੱਚ ਕਦੀ ਕਿਸੇ ਨੂੰ ਕੋਈ ਮੌਤ ਦੀ ਸਜ਼ਾ ਨਹੀਂ ਹੋਈ, ਉਹ ਰਾਜ ਜਿਹਦੇ ਵਿੱਚ ਇੱਕ ਵੀ ਕੋਈ ਜੇਲ੍ਹ ਨਹੀਂ ਸੀ, ਉਹ ਰਾਜ ਜਿਹਦੇ ਵਿੱਚ ਸਾਰੇ ਖੁਸ਼ਹਾਲ ਸੀ। ਕੀ ਕੋਈ ਸ਼ਰਾਬੀ, ਕੋਈ ਭੰਗੀ ਪੋਸਤੀ ਰਾਜਾ, ਉਹ ਰਾਜਾ ਜਿਹੜਾ ਵਿਭਚਾਰ ਦੇ ਵਿੱਚ ਗਲਤਾਨ ਹੋਵੇ, ਕੀ ਉਹ ਇੰਨਾ ਵਧੀਆ ਰਾਜ ਕਰ ਸਕਦਾ ਕਿ ਅੱਜ ਵੀ ਉਹਦੇ ਰਾਜ ਨੂੰ ਦੁਨੀਆ ਦਾ ਨੰਬਰ 1 ਰਾਜ ਮੰਨਿਆ ਜਾਂਦਾ ਆ, ਅੱਜ ਵੀ ਉਹਦੇ ਰਾਜ ਦੀਆਂ ਲੋਕ ਮਿਸਾਲਾਂ ਦਿੰਦੇ ਆ, ਅੱਜ ਵੀ ਉਹਦੇ ਵਰਗਾ ਰਾਜ ਕਰਨਾ ਬਹੁਤ ਸਾਰੇ ਲੋਕਾਂ ਦਾ ਸੁਪਨਾ ਆ, ਬਹੁਤ ਸਾਰੇ ਲੀਡਰਾਂ ਦਾ ਸੁਪਨਾ ਆ। ਅੱਜ ਵੀ ਲੋਕ ਇਹ ਦੁਆ ਕਰਦੇ ਆ ਕਿ ਕਾਸ਼ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੁਬਾਰਾ ਆਵੇ। ਕੀ ਇੱਕ ਸ਼ਰਾਬੀ, ਇੱਕ ਭੰਗੀ, ਇੱਕ ਅਫੀਮੀ, ਇੱਕ ਵਿਭਚਾਰ ਦੇ ਵਿੱਚ ਗਲਤਾਨ ਰਾਜਾ ਇੱਦਾਂ ਵਧੀਆ ਰਾਜ ਕਰ ਸਕਦਾ ਆ? ਇਹ ਸਵਾਲ ਆਪਣੇ ਆਪ ਨੂੰ ਜ਼ਰੂਰ ਕਰੀਏ ਆਪਾਂ ਇੱਕ ਵਾਰ। ਸੋ ਅੱਜ ਦੀ ਵੀਡੀਓ 'ਚ ਆਪਾਂ ਇਹ ਤਾਂ ਦੱਸਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਜੋ ਗਲਤ ਬੋਲਿਆ ਜਾਂਦਾ ਵਾ, ਜੋ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਉਹਨਾਂ ਦੇ ਪਿੱਛੇ ਦੀ ਕੀ ਵਜ੍ਹਾ ਆ। ਪਰ ਆਪਾਂ ਹੁਣ ਇਹ ਵੀ ਦੱਸਣ ਦੀ ਕੋਸ਼ਿਸ਼ ਕਰੀਏ ਕਿ ਮਹਾਰਾਜਾ ਰਣਜੀਤ ਸਿੰਘ ਦਾ ਅਸਲ ਇਤਿਹਾਸ ਕੀ ਸੀ, ਉਹ ਕਿਵੇਂ ਦਾ ਰਾਜਾ ਸੀ, ਉਹਦਾ ਰਾਜ ਭਾਗ ਕਿਵੇਂ ਦਾ ਸੀ, ਕਿਵੇਂ ਦਾ ਸੀ ਸਾਡਾ khalsa raj. ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਇਹਦੇ ਉੱਪਰ ਵੀ ਇੱਕ ਵੀਡੀਓ ਲੈ ਕੇ ਆਵਾਂ, ਤਾਂ ਕਮੈਂਟਾਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਿਖਣਾ ਨਾ ਭੁੱਲਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਜਲਦੀ ਤੋਂ ਜਲਦੀ ਇੱਕ ਵੀਡੀਓ ਲੈ ਕੇ ਆਈਏ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ, ਜਿਹਦੇ ਵਿੱਚ ਆਪਾਂ ਦੱਸੀਏ ਕਿ ਸਾਡਾ ਮਹਾਰਾਜਾ ਕਿਵੇਂ ਦਾ ਸੀ। ਮੈਂ ਉਮੀਦ ਕਰਦਾ ਕਿ ਘੱਟ ਤੋਂ ਘੱਟ 500 ਕਮੈਂਟ ਤਾਂ ਇੱਦਾਂ ਦੇ ਆਉਣਗੇ ਹੀ ਆਉਣਗੇ ਕਿ ਜਿਹਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਿਖਿਆ ਹੋਊਗਾ। ਤੇ ਇਹ ਕਮੈਂਟ ਕਿਹਨੇ ਕਰਨੇ ਆ? ਇਹ ਤੁਸੀਂ ਹੀ ਕਰਨੇ ਨੇ ਜੋ ਵੀਡੀਓ ਦੇਖ ਰਹੇ ਹੋ, ਕਿਉਂਕਿ ਗੱਲ ਸਾਡੇ ਮਹਾਰਾਜੇ ਦੀ ਹੈ, ਸਾਡੇ ਇਤਿਹਾਸ ਦੀ ਹੈ, ਸਾਡੇ ਪਿਛੋਕੜ ਦੀ ਹੈ। ਤੇ ਮੈਨੂੰ ਲੱਗਦਾ ਕਿ 500 ਕਮੈਂਟ ਤਾਂ ਬਹੁਤ ਘੱਟ ਕਹਿ ਰਿਹਾ, ਆਉਣੇ ਤਾਂ ਜ਼ਿਆਦਾ ਚਾਹੀਦੇ ਨੇ, ਪਰ ਚਲੋ ਆਪਾਂ ਇੱਕ ਟਾਰਗੇਟ ਰੱਖਦੇ ਹਾਂ ਕਿ ਜਦੋਂ ਘੱਟ ਤੋਂ ਘੱਟ 500 ਕਮੈਂਟ ਆ ਗਿਆ ਜਿਹਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਿਖਿਆ ਹੋਇਆ, ਤਾਂ ਆਪਾਂ ਜ਼ਰੂਰ ਉਹ ਵੀਡੀਓ ਲੈ ਕੇ ਆਵਾਂਗੇ। ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਮੇਰੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਆ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਨਾਲ ਹੀ ਦੂਜਿਆਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੇ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਅਫਵਾਹ ਫੈਲਾਉਂਦੇ ਨੇ, ਝੂਠ ਬੋਲਦੇ ਨੇ, ਕੂੜ ਪ੍ਰਚਾਰ ਕਰਦੇ ਨੇ, ਉਹਦੀ ਕਿਰਦਾਰ ਕੁਸ਼ੀ ਕਰਦੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅਸਲ ਸੱਚ ਕੀ ਆ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।